ਉਹਨਾਂ ਦੇ ਪਰਿਵਾਰ
ਕਿਉਂ ਦਿੱਤਾ?
ਕਿਉਂ ਦਿੱਤਾ ਤੂੰ ਦੱਸ?
ਤੇਰੇ
ਤੂੰ ਦੱਸ।
ਮਾਂ ਪਿਓ ਨੂੰ ਬੁਲਾਓ।
ਸਰਟੀਫਿਕੇਟ ਤੇ ਗੁਰੂ ਘਰ ਬੇਅਦਬੀ ਕਰਦਾ ਹਾਂ, ਬੇਅਦਬੀ ਕਰਦਾ ਫਿਰ ਗੁਰੂ ਘਰ ਦੀ ਤੂੰ।
ਗਲਤੀ ਨਹੀਂ,
ਹਰਦੀਪ ਸਿੰਘ, ਹਾਂ ਦੱਸ। ਲੈ ਕੇ ਚੱਲੋ, ਇੱਥੇ ਗੱਡੀ ਮੰਗਾਓ।
ਹੋਰ ਇਹਨਾਂ ਦੇ ਹਵਾਲੇ ਛੱਡਣੇ ਤੇ ਕੱਲ ਨੂੰ ਤਾਂ ਵੇਚ ਦੇਣਗੇ ਗੁਰੂ ਨੂੰ ਵੀ ਇਹ।
ਬਹੁਤ ਜ਼ਿਆਦਾ ਇਹ ਬੇਅਦਬੀ ਕਰਦੇ ਪਏ ਆ।
ਬਾਬਾ, ਸਾਰੀ ਤੇਰੀ ਉਮਰ ਲੰਘ ਗਈ, ਚਿੱਟੀ ਦਾੜੀ ਤੇਰੀ।
ਨਹੀਂ ਤਾਂ ਤੂੰ ਸਰੂਪ ਤੇ ਤੂੰ ਨਹੀਂ ਹੋਏਗਾ, ਕੱਲਾ ਆਪਾਂ ਕੱਟ ਕੇ ਦੇ ਸਰਟੀਫਿਕੇਟ।
ਕੱਲਾ ਸਰਟੀਫਿਕੇਟ।
ਕੱਲਾ।
ਹੁਣ ਕੱਲਾ ਸਰਟੀਫਿਕੇਟ ਕੱਟ ਕੇ ਦੇਤਾ, ਆਨੰਦ ਕਾਰਜ ਤਾਂ ਹੋਏ ਨਹੀਂਗੇ। ਅਦਾਲਤ ਨੂੰ ਵੀ ਇਹਨੇ ਗੁੰਮਰਾਹ ਕੀਤਾ ਬੰਦੇ ਨੇ।
ਤੂੰ ਕਾਨੂੰਨ ਦਾ ਵੀ ਦੋਸ਼ੀ ਆ।
ਨਹੀਂ, ਦੋਸ਼ੀ ਮੈਂ ਕਾਨੂੰਨਾਂ ਦਾ ਨਹੀਂ।
ਖਾਲਸਾ ਪੰਥ ਦਾ ਤਾਂ ਹੈਗਾ ਹੀ ਹੈਗਾ, ਕਾਨੂੰਨ ਦਾ ਵੀ ਦੋਸ਼ੀ ਆ ਤੂੰ।
ਸੱਦਣ ਨਹੀਂ ਗਿਆ, ਮੇਰਾ ਕਹਿਣ ਦਾ ਦੱਸਣ ਗੱਲ ਕੀ ਹੈ, ਮੈਂ ਕੋਈ
ਜਿਹੜਾ ਸਾਡੇ ਸਿਰ 'ਚ, ਸਾਡੇ ਸਾਰਿਆਂ ਦੇ ਸਿਰ ਦੀਆਂ ਪੱਗਾਂ ਤੇ ਤੂੰ ਖਿਆਲ ਨਹੀਂ, ਸਾਰੇ ਸਿੱਖ ਕੌਮ ਤੇਰੇ ਤੇ ਲਾਹਨਤਾਂ ਪਾਊਗੀ। ਜਿਹਦੇ ਕੋਲੇ ਵੀ ਵੀਡੀਓ ਜਾਊਗੀ, ਅਗਲੇ ਨੇ ਕਹਿਣਾ ਗੁਰਦੁਆਰੇ ਦੇ ਠੇਕੇਦਾਰ ਬਣੇ, ਦੁਕਾਨਾਂ ਖੋਲੀਆਂ ਤੇ ਗੁਰੂ ਦੇ ਨਾਂ ਤੇ ਤੁਸੀਂ 2-2000 ਰੁਪਇਆ ਲੈਣੇ ਆ। ਤੈਨੂੰ ਕਿਹਨੇ ਅਧਿਕਾਰ ਦਿੱਤਾ 2000 ਰੁਪਇਆ ਲੈਣ ਦਾ?
ਮੈਂ ਠੇਕੇਦਾਰ ਆ।
ਠੇਕੇਦਾਰ ਆ, ਕੀ ਕੀਤਾ ਵਾ? ਆ ਕੀ ਕੀਤਾ? ਪਰਿਵਾਰ ਖੇਰੂ ਖੇਰੂ ਕਰਤਾ।
ਮੈਂ ਮੰਨਦਾ ਗਲਤੀ ਹੋ ਗਈ ਮੇਥੋਂ, ਮੈਂ ਮੰਨਦਾ।
ਇਹ ਗਲਤੀ ਨਹੀਂ, ਪਾਪ ਆ ਇਹ। ਇਹਨੂੰ ਪਾਪ ਕਹਿੰਦੇ ਆ, ਅੱਜ ਸੁਣ ਲਓ।
ਹੁਣ 1.5 ਸਾਲ ਪਹਿਲਾਂ ਤੂੰ ਉਦੋਂ ਹੀ ਮੰਨਿਆ ਸੀ ਮੇਰੇ ਤੋਂ ਗਲਤੀਆਂ ਹੋ ਗਈਆਂ, ਮੇਰੇ ਤੋਂ ਗਲਤੀ ਹੋ ਗਈ, ਉਹ ਛੱਡਤਾ। ਆ 1.5 ਸਾਲ ਬਾਅਦ ਫੇਰ ਪਤਾ ਨਹੀਂ 4-5 ਫੇਰ ਹੋ ਗਏ ਆ।
ਤਾਂ ਸਿੱਖ ਕੌਮ ਦਾ ਤੁਸੀਂ ਤੁਹਾਨੂੰ ਸ਼ਰਮ ਨਹੀਂ ਆਉਣੀ?
ਯਾਰ, ਮੇਰਾ ਕਹਿੰਦਾ ਮੈਂ
ਇਹ ਵੀਡੀਓ ਵਾਲਿਆਂ ਨੂੰ ਬੁਲਾਵਾਂਗੇ।
ਵੀਡੀਓ ਵਾਲਿਆਂ ਨੂੰ ਬੁਲਾਵਾਂਗੇ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਕੋਈ ਗੱਲ ਨਹੀਂ।
ਬਾਬਾ, ਜਦੋਂ ਆਨੰਦ ਕਾਰਜ ਕਰਨਾ ਹੈ, ਹਾਂਜੀ, ਆਨੰਦ ਕਾਰਜ ਹੋਏ ਆ ਕਿ ਇਦਾਂ ਹੀ ਸਰਟੀਫਿਕੇਟ ਦਿੱਤਾ?
ਨਹੀਂ ਹੋਏ ਆ।
ਅੱਛਾ, ਆਨੰਦ ਕਾਰਜ ਨਹੀਂ ਹੋਏ।
ਲੈ, ਇਹ ਤਾਂ ਬੇੜਾ
ਲੈ, ਆਨੰਦ ਕਾਰਜ ਵੀ ਨਹੀਂ ਹੋਏ, ਉਹੀ ਸਰਟੀਫਿਕੇਟ। ਕਿੰਨੇ ਪੈਸੇ ਲਏ ਬਾਬਾ?
ਯਾਰ, ਮੇਰਾ ਕਹਿਣ ਦਾ ਸੀ ਪੈਸੇ ਨਹੀਂ ਦਿੰਦੇ ਕਿ ਨਿਸ਼ਾਨ ਸਾਹਿਬ ਦਾ ਹੱਥ।
ਨਹੀਂ, ਆਨੰਦ ਕਾਰਜ ਤਾਂ ਨਹੀਂ ਹੋਏਗੇ। ਚਲੋ ਕੋਈ ਗੱਲ ਨਹੀਂ।
ਮੈਂ ਕਿਸੇ ਤੋਂ ਪੈਸਾ ਨਹੀਂ ਦਿੰਦਾ।
ਇਹ ਗੱਲ ਬਾਬਾ ਸੱਚੀ ਗੱਲ ਕਹਿੰਦਾ ਵੀ ਆਨੰਦ ਕਾਰਜ ਤਾਂ ਨਹੀਂ ਹੋਏਗੇ?
ਨਹੀਂ।
ਸਰਟੀਫਿਕੇਟ ਕੱਲਾ ਦਿੱਤਾ ਕਾਗਜ਼ ਤੇ ਲਿਖ ਕੇ।
ਸਾਈਨ ਹੋਏ।
ਹੋਰ ਵੀ ਕੀਤੇ ਆ।
ਹਾਂ, ਹੋਰ ਵੀ ਕੀਤੇ ਆ।
ਉਹ ਮਾੜੇ ਕੰਮ ਕੀਤੇ ਆ ਜੀ।
ਤੂੰ ਅਗਲੇ ਦੀ ਕੁੜੀ ਦੀ ਜ਼ਿੰਦਗੀ ਖਰਾਬ ਕਰਕੇ ਰੱਖਦੀ ਆ।
4 ਲੱਖ ਰੁਪਇਆ ਲੱਗਦਾ।
4 ਲੱਖ ਰੁਪਏ ਲੱਗਿਆ, ਤੂੰ ਖੂਹ ਤੈਨੂੰ ਦੇਣਾ ਪਊਗਾ।
4 ਲੱਖ ਰੁਪਇਆ ਲੱਗਦਾ ਸਾਡੇ। ਹਾਂ, 4 ਲੱਖ ਰੁਪਇਆ ਅਸੀਂ ਕਵਾਂਗੇ।
ਪੋਤੀ ਭਾਜੇ ਜਾਂ ਤੇਰੀ ਕੁੜੀ ਭਾਜੇ ਤੇ ਕੋਈ ਆਨੰਦ ਕਾਰਜ ਜੇ ਤੂੰ ਕਰਵਾ ਦੇਗਾ?
4 ਲੱਖ ਰੁਪਇਆ ਲੱਗਿਆ ਸਾਡਾ, ਪੜ੍ਹਾਈ ਤੇ ਸਾਡਾ ਪੜ੍ਹਾਈ ਚੱਲੀ ਸਾਡੀ।
ਬਾਬਾ ਜੀ, ਆ ਵੇਖੋ, ਆ ਜੋੜੇ ਤੁਹਾਡੇ ਮੂਹਰੇ ਹੱਥ। ਆ ਵੇਖੋ, ਮੇਰੀ ਗੱਲ ਸੁਣੋ, ਇਹ ਗੁਰਦੁਆਰਾ ਸਾਰੀ ਸਾਂਝੀ ਵਾਰਤਾ ਦਾ, ਠੀਕ ਹੈ ਨਾ? ਇਹਦੇ ਕੱਲੇ ਚ ਦੀਆਂ ਦੁਕਾਨਦਾਰੀਆਂ ਬੰਦ ਕਰ ਦੋ। ਇਹ ਜਾਲੀ ਆਨੰਦ ਕਾਰਜ, ਜਾਲੀ ਆਨੰਦ ਕਾਰਜ ਇੱਥੇ ਨਹੀਂ ਬੁਲਾਏ।
ਮਾਂ ਪਿਓ ਨੂੰ ਕਿਉਂ ਨਹੀਂ ਬੁਲਾਇਆ ਤੂੰ?
ਤੂੰ ਵੜ ਕਿਵੇਂ ਦਿੱਤੇ?
ਲੈ ਕੇ ਆਓ।
ਤੂੰ ਵੜ ਕਿਵੇਂ ਦਿੱਤੇ ਅੰਦਰ?
ਕਿਉਂ ਹੋ ਗਈ?
ਗਲਤੀ ਕਿਉਂ ਹੋ ਗਈ? ਗਲਤੀ ਲੱਗੀ ਆ।
ਕਿਉਂ ਮਾਰੋ ਥਾਣੇ
ਨਹੀਂ।
ਨਾਂ ਲਿਖਣਾ ਤੇਰਾ ਨਾਂ।
ਟੱਬਰ ਨੂੰ ਜੇਲ੍ਹ ਕਰਨੀ।
ਚਾਹ ਨਾ ਖਰਚਾ।
ਤੁਸੀਂ ਐ ਕਰੋ, ਤੁਸੀਂ ਆਪਦੀ ਕੁੜੀ ਤੋਰ ਦਿਓ, ਅਸੀਂ ਗਲਤ
ਪੋਤੀ ਨੂੰ ਤੋਰਾ, ਪੋਤੀ ਮੰਨ ਲਾਂਗੇ ਅਸੀਂ।
ਤੇਰੀ ਪੋਤੀ ਨੂੰ ਤੋਰ।
ਮੇਰੀ ਗੱਲ ਸੁਣ, ਮੈਂ ਸੱਦਣ
ਅਸੀਂ ਤੂੰ ਪੋਤੀ ਨੂੰ ਤੋਰਾ।
ਉਹ ਸੱਦਣ ਨਹੀਂ ਗਾ, ਤੂੰ ਸਰਟੀਫਿਕੇਟ ਗੁਰੂ ਦੇ ਨਾਮ ਦੀ ਸਰਟੀਫਿਕੇਟ।
ਚੱਲ ਤੋਰ ਪੋਤੀ ਨੂੰ ਤੋਰ।
ਸਾਡੇ ਮੁੰਡੇ ਨੂੰ ਤੋਰ, ਪੋਤੀ ਨੂੰ ਆਂਦੀ।
ਤੂੰ ਕਰ ਤੂੰ ਪੋਤੀ ਲੈ ਤੂੰ ਆਪਣੀ ਧੀ ਲੈ।
ਪੋਤੀ ਨੂੰ ਮਰਜ਼ੀ ਲੈ ਕੇ
ਕਿੰਨਾ ਰੁੱਖ ਲੱਗੂਗਾ ਤੈਨੂੰ ਤਾਂ?
ਪੋਤੀ ਲੈ ਕੇ ਜਾਵਾਂਗੇ ਜੱਟਰ ਦੀ ਲੈ ਕੇ।
ਤੂੰ ਗਲਤ ਕਰ ਸਕਦਾ, ਤੂੰ ਗਲਤ ਕਰ ਸਕਦਾ।
ਸਾਡੇ ਨਾਲ ਐਸਾ ਮਾਰੇ ਆ, ਐਸਾ ਮਾਰੇ ਆ।
ਕੋਰਟ
ਯਾਰ ਇੱਥੇ ਇਸੇ ਜਗ੍ਹਾ ਤੇ ਬੈਠਾ ਸੀਗਾ, ਇਸੇ ਜਗ੍ਹਾ ਤੇ ਬਹਿ ਕੇ
ਹੋਇਆ ਹੋਵੇ। ਚਾਰ ਹੋਏ ਨਾ ਪੰਜ ਹੋਇਆ, ਇਹ ਪਤਾ ਨਹੀਂ ਮੇਰਾ
ਸਰਟੀਫਿਕੇਟ ਪਏ ਆ ਸਾਡੇ ਕੋਲ।
ਆਹ ਸਰਟੀਫਿਕੇਟ ਵੇਖ ਕੇ ਸਾਨੂੰ ਕੀ ਪਤਾ?
ਸਰਟੀਫਿਕੇਟ ਪਏ ਆ ਬਾਪੂ ਜੀ ਸਾਡੇ ਕੋਲੇ।
ਅਸੀਂ ਆਪਦੇ ਘਰੇ ਬੈਠੇ ਸਰਟੀਫਿਕੇਟ ਬੋਲੀ ਹੈ ਤੇਰੇ ਚਾਰ ਪੰਜ
ਵੀ ਤੁਸੀਂ ਜਿਹੜੀ ਗਲਤੀਆਂ ਕੀਤੀਆਂ, ਪਰਦੇ ਕੱਜ ਦੇ ਆਏ ਆ, ਮਾਫੀ ਤੁਹਾਨੂੰ ਇਹ ਦਿੱਤੀ, ਸਾਰੀ ਸੰਗਤ ਨੇ ਮਾਫੀ ਦਿੱਤੀ ਆ। ਸੰਗਤ ਇੱਥੇ ਕਹਿੰਦੇ
ਪਟਨਾ ਸਾਹਿਬ ਤੋਂ ਆਣ ਕੇ ਸੇਵਾ ਕਰਾ ਰਹੇ ਆ, ਮੈਥੋਂ ਗਲਤੀ ਹੋ ਗਈ, ਮੈਂ ਗਲਤੀ ਮੰਨੀ ਜਾਂਦਾ।
ਕਿੰਨੇ ਘਰੇ ਹੁੰਦੀ ਗਲਤੀ? ਗਲਤੀ ਕਿੰਨੇ ਘਰੇ ਹੁੰਦੀ ਹੈ?
ਯਾਰ ਕਿੰਨੀ ਵੇਲਾ ਹੋਇਆ, ਮੈਂ ਕਹਿੰਦਾ ਮਾਫੀ ਤਾਂ ਮੰਗੀ ਜਾਂਦਾ।
ਹੁਣ ਕੱਲ ਨੂੰ ਫੇਰ ਕਰਾ ਕੇ ਤੂੰ ਕਹੇਗਾ ਮਾਫੀ ਮੰਗਦਾ ਮੈਂ।
ਬਾਬਾ ਸਿੱਧੀ ਜੀ ਗੱਲ ਹੈ, ਹੁਣ ਤੈਨੂੰ ਬਾਬਾ ਜੀ ਕੁਛ ਨਾ ਕੋਈ ਬਸ ਤੇਰਾ ਤੂੰ ਜਿਹੜਾ ਕੰਮ ਕਰਨਾ ਸੀ ਤੂੰ ਕਰ ਦਿੱਤਾ।
ਬਸ ਠੀਕ ਆ, ਠੀਕ
ਤੈਨੂੰ ਨਹੀਂ ਪਤਾ ਸੀ ਵੀ ਇਹ ਕੰਮ ਹੁੰਦੇ ਆ ਜਾਂ ਨਹੀਂ ਹੁੰਦੇ। ਤੂੰ ਅਸੀਂ ਤਾਂ ਦੇਖ, ਕਾਨੂੰਨ ਨੇ ਜਿਹੜੀ ਕਾਰਵਾਈ ਕਰਨੀ ਆ ਕਾਨੂੰਨ ਨੇ ਕਰਨੀ ਆ, ਪਰ ਜਿਹੜੀ ਪੰਥ ਦੇ ਲੇਖੇ ਦੇ ਵਿੱਚ ਤੇ ਗੁਰੂ ਮਹਾਰਾਜ ਸਭ ਦੇ ਸਾਂਝੇ ਨੇ, ਤੇ ਤੂੰ ਉਹਨਾਂ ਦੇ ਨਾਲ ਉਹਨਾਂ ਦੇ ਵਿਆਹ ਦੇ ਵਿੱਚ ਉਹ ਉਹਨਾਂ ਨੂੰ ਦਿਖਾ ਕੇ, ਇੱਕ ਦੁਕਾਨਦਾਰੀ ਦਿਖਾ ਕੇ
ਮੈਂ ਦੁਕਾਨਦਾਰੀ ਮੈਂ ਦੁਕਾਨਦਾਰੀ ਬਣਾਉਂਦੇ, ਮੈਂ ਨਹੀਂ ਦੁਕਾਨਦਾਰੀ
ਤੂੰ ਜ਼ਿੰਦਗੀਆਂ ਕਿੰਨੀਆਂ ਖਰਾਬ।
18 ਸਾਲ ਦੀ ਬੱਚੀ ਹੈ ਸਾਡੀ ਜੀ, ਤੇ ਮਹੀਨੇ ਤੋਂ ਸਾਨੂੰ ਪਤਾ ਲੱਗਿਆ ਤੇ
ਕਿੰਨੇ ਚਿਰ ਤੋਂ ਲਾਪਤਾ ਕਰੋ?
ਮਹੀਨੇ ਤੋਂ ਸਾਨੂੰ ਪਤਾ ਲੱਗਿਆ।
ਪੁਲਿਸ ਨੂੰ ਕੋਈ ਇਤਲਾਹ ਦਿੱਤੀ ਸੀ?
ਦਿੱਤੀ ਸੀ ਪੁਲਿਸ ਨੂੰ ਤਲਾਸ਼ ਸੀ, ਉਹਨਾਂ ਨੇ ਨਹੀਂ ਕੀਤੀ ਸਾਡੀ ਕਾਰਵਾਈ ਉਹਨਾਂ ਨੇ।
ਕਿਹੜੇ ਥਾਣੇ ਦਿੱਤੀ?
ਮਹਿਣੇ ਥਾਣੇ ਦਿੱਤੀ ਸੀਗੀ।
ਤੇ ਹੁਣ ਕਿਵੇਂ ਪਤਾ ਲੱਗਿਆ ਇੱਥੇ?
ਤੇ ਹੁਣ ਸਾਨੂੰ ਪਤਾ ਲੱਗਿਆ ਜੀ, ਮੁੰਡੇ ਨੂੰ ਫੜਿਆ ਸੀ ਮਹੀਨੇ ਬਾਅਦ।
ਕੌਣ ਆ ਮੁੰਡਾ, ਕੀ ਲੱਗਦਾ ਤੁਹਾਡਾ?
ਉਹ ਸਾਡਾ ਭਰਾ ਲੱਗਦਾ ਜੀ।
ਤੇ ਵਿਆਹ ਕਰਾ ਲਿਆ ਇਹਨਾਂ ਨੇ?
ਵਿਆਹ ਨਹੀਂ ਕਰਾਇਆ ਜੀ ਹਜੇ ਉਹਨਾਂ ਨੇ।
ਫਿਰ ਇੱਥੇ ਕਿਵੇਂ ਪਹੁੰਚੇ, ਇੱਥੇ ਕੀ ਕਰਨ ਆਏ ਸੀ ਉਹ?
ਉਹ ਇਹਨਾਂ ਨੇ ਸੱਦੀ ਸੀਗੀ, ਉਹ ਲੈ ਕੇ ਆਏ ਜਿਹੜੀ ਵਿਚੋਲੀ ਸੀਗੀ ਵਿੱਚ।
ਉਹ ਕੌਣ ਆ?
ਉਹ ਉਹਨਾਂ ਦੀ ਸੀਗੀ ਪੀਟੀ।
ਕਿੰਨਾ ਦੇ ਤੁਹਾਡੀ ਕੀ ਰਿਸ਼ਤੇਦਾਰੀ ਉਹਨਾਂ ਨਾਲ?
ਕੁਛ ਨਹੀਂ ਗੀ ਸਾਡੀ ਜੀ।
ਤੇ ਤੁਹਾਡੀ ਕੁੜੀ ਦੱਸ ਕੇ ਨਹੀਂ ਆਈ ਤੁਹਾਨੂੰ ਘਰੋਂ, ਜਾਂ ਤੁਹਾਨੂੰ ਫੋਨ ਫਾਨ ਬਾਅਦ ਚੋਂ ਟਰੇਸ ਨਹੀਂ ਕੀਤਾ ਉਹਨਾਂ ਦਾ?
ਨਹੀਂ, ਕੁੜੀ ਨਹੀਂ ਦੱਸ ਕੇ ਆਈ ਜੀ ਸਾਨੂੰ, ਨਾ ਉਹਦੇ ਕੋਲ ਫੋਨ ਸੀਗਾ।
ਹੁਣ ਕੁੜੀ ਨਾਲ ਗੱਲਬਾਤ ਹੋਈ ਤੁਹਾਡੀ ਕੋਈ?
ਨਹੀਂ ਹੋਈ ਜੀ ਸਾਡੀ।
ਤੇ ਉਹ ਮੁੰਡਾ ਜਿਹੜਾ ਵਿਆਹਿਆ ਸੀਗਾ, ਤੁਹਾਡਾ ਭਰਾ ਲੱਗਦਾ, ਉਹ ਕਿੱਥੇ ਆ ਇਸ ਵਕਤ?
ਉਹ ਮਹਿਣੇ ਪਿੰਡ ਹੈਗਾ।
ਤੇ ਉਹਦੇ ਨਾਲ ਗੱਲਬਾਤ ਨਹੀਂ ਹੋਈ? ਕਿੱਥੇ ਪੁੱਛਿਆ ਨਹੀਂ ਕੁੜੀ ਕਿੱਥੇ ਆ? ਉਹਦੇ ਘਰੇ ਹੈ ਨਹੀਂ ਸੀ?
ਨਹੀਂ ਪੁੱਛਿਆ ਜੀ ਅਸੀਂ।
ਕੀ ਮੰਗ ਕੀ ਕਰਦੇ ਹੋ ਤੁਸੀਂ?
ਅਸੀਂ ਮੰਗ ਕਰਨੇ ਵੀ ਸਾਡੀ ਬੇਟੀ ਆਉਣੀ ਚਾਹੀਦੀ ਹੈ।
ਇੱਥੇ ਬਾਬਾ ਜੀ ਦੇ ਕੋਲ ਪਹੁੰਚੇ ਆ, ਬਾਬਾ ਜੀ ਨੇ ਕੀ ਕੁੜੀ ਨੂੰ ਉੱਥੇ ਸਰਟੀਫਿਕੇਟ ਦਿੱਤਾ ਜਾਂ ਕੀ ਵਿਆਹ ਕਰਾ ਕੇ ਆਨੰਦ ਕਾਰਜ ਕਰਾਏ?
ਇਹਨੇ ਗਲਤ ਦਿੱਤਾ ਸਰਟੀਫਿਕੇਟ।
ਪੈਸੇ ਲੈ ਕੇ ਦਿੱਤੇ ਇਹਨੇ, ਆਨੰਦ ਨਹੀਂ ਹੋਈ ਹਜੇ ਕੁੜੀ ਦੀ।
ਤੁਸੀਂ ਕੀ ਮੰਗ ਕਰਦੇ ਹੋ ਕਿ ਕਾਰਵਾਈ ਕਿਸ ਤਰ੍ਹਾਂ ਦੀ ਹੋਣੀ ਚਾਹੀਦੀ?
ਇਹ ਜੀ ਕਾਰਵਾਈ ਕਰਦੇ ਆ ਵੀ ਇਹਨਾਂ ਨੂੰ ਸਾਰਿਆਂ ਨੂੰ ਲੈ ਕੇ ਜਾਣ, ਸਜ਼ਾ ਮਿਲਣੀ ਚਾਹੀਦੀ ਇਹਨਾਂ ਨੂੰ, ਦੋਸ਼ੀਆਂ ਨੂੰ।
ਤੁਹਾਡਾ?
ਮੇਰਾ ਨਾਮ ਜਰਨੈਲ ਸਿੰਘ ਜੀ।
ਕਿਹੜੇ ਗੁਰਦੁਆਰਾ ਸਾਹਿਬ ਦੇ ਗ੍ਰੰਥੀ ਹੋ ਤੁਸੀਂ?
ਗ੍ਰੰਥੀ ਨਹੀਂ, ਮੈਂ ਤਾਂ ਪਟਨਾ ਸਾਹਿਬ ਤੋਂ ਆਣ ਕੇ ਗੁਰਦੁਆਰਾ ਨਾਮੇ ਪਾਤਸ਼ਾਹ ਦਾ ਬਣਾਇਆ ਹੋਇਆ।
ਕੀ ਗੱਲਬਾਤ ਹੋਈ ਅੱਜ ਜੀ ਇੱਥੇ?
ਗੱਲਬਾਤ ਕੋਈ ਨਹੀਂ ਦੱਸਾਂ, ਸਾਡੇ ਕੋਲ ਤਾਂ ਜਿਹੜਾ ਵੀ ਆਣ ਕੇ ਰੋਂਦੇ ਸੀ ਤੇ ਉਹਨਾਂ ਨੇ ਮੇਰਾ ਕਹਿੰਦਾ ਸਰਟੀਫਿਕੇਟ ਅਸੀਂ ਦੇਤਾ ਸੀ, ਕੋਈ ਉਹਨਾਂ ਆਨੰਦ ਕਾਰਜ ਕੀਤੇ ਨੇ, ਉਹ ਆਂਦੇ ਸਾਨੂੰ ਸਰਟੀਫਿਕੇਟ ਦੇ ਦਿਓ ਤੇ ਵਕੀਲ ਵੀ ਨਾਲ ਆਇਆ ਸੀ, ਐਸੀ ਗੱਲ ਨਹੀਂ ਵੀ ਨਹੀਂ ਆਇਆ ਵਕੀਲ। ਤੇ ਅਸੀਂ ਹੈਂ?
ਵਕੀਲ ਕੌਣ ਸੀਗਾ ਜੀ? ਵਕੀਲ ਕੌਣ ਸੀ?
ਵਕੀਲ
ਤੁਸੀਂ ਦੱਸ ਦਿਓ, ਵੈਸੇ ਦੱਸ ਦਿਓ ਕੌਣ ਸੀ।
ਮੈਨੂੰ ਉਹਨਾਂ ਨਾਂ ਨਹੀਂ ਨਾ ਨਾਂ ਦੱਸੂਗਾ ਮੈਂ।
ਕੁੜੀ ਦਾ ਆਧਾਰ ਕਾਰਡ ਲਿਆ ਸੀਗਾ, ਮੁੰਡੇ ਦਾ ਆਧਾਰ ਕਾਰਡ ਲਿਆ ਸੀ ਤੁਸੀਂ?
ਮੇਰਾ ਕਹਿੰਦਾ ਮੈਨੂੰ ਖਿਆਲ ਜਿਹਾ ਨਹੀਂਗਾ, ਮੈਨੂੰ ਚੇਤਾ ਨਹੀਂ। ਆਹ ਵੇਖੋ, ਆਹ ਫੋਨ, ਆਹ ਮੁੰਡੇ ਦਾ ਫੋਨ ਲੈ ਗਿਆ।
ਕਿੰਨਾ ਚਿਰ ਹੋ ਗਿਆ ਜੀ? ਕਿੰਨਾ ਚਿਰ ਹੋ ਗਿਆ ਜੀ ਵਿਆਹ ਉਹਨੂੰ ਸਰਟੀਫਿਕੇਟ ਦਿੱਤੇ ਨੂੰ?
ਹਾਂ, ਮੈਂ ਕਿਹਾ ਜੋ 2 ਮਹੀਨੇ ਦਾ ਲੱਗ ਛਾਗੇ ਹੋ ਗਏ।
ਤੇ ਕੋਈ ਪੜਤਾਲ ਨਹੀਂ ਕੀਤੀ ਵੀ ਕੁੜੀ ਦੀ ਉਮਰ ਘੱਟ ਆ ਵੱਧ ਆ, ਤੁਹਾਡੇ ਵੱਲੋਂ ਕੋਈ ਪੜਤਾਲ ਨਹੀਂ ਕੀਤੀ ਗਈ?
ਨਹੀਂ, ਉਮਰ ਉਹਨਾਂ 20 ਦੱਸਿਆ, 20-25 ਸਾਲ ਦੀ ਦੱਸਿਆ ਸੀ।
ਨਹੀਂ ਤੁਸੀਂ
ਰਾਤੀ ਵਕੀਲ ਨੇ ਵੀ ਗੱਲ ਕੀਤੀ, ਇਹਨਾਂ ਨਾਲ ਗੱਲ ਕੀਤੀ ਸੀ 25 ਸਾਲ।
ਨਹੀਂ ਆਧਾਰ ਕਾਰਡ ਨਹੀਂ ਲਿਆ ਤੁਸੀਂ ਕੁੜੀ ਦਾ?
ਆਧਾਰ ਕਾਰਡ ਦਾ ਲਿਆ ਹੋਊਗਾ ਮੇਰੇ ਖਿਆਲ 'ਚ।
ਸਿੱਖ ਜਥੇਬੰਦੀਆਂ ਪਹੁੰਚੀਆਂ ਇੱਥੇ, ਉਹ ਕਹਿੰਦੀਆਂ ਨੇ ਕਿ ਤੁਹਾਡੇ ਵੱਲੋਂ ਮਹਾਰਾਜ ਜੀ ਦੀ ਹਜ਼ੂਰੀ ਵਿੱਚ ਜਿਹੜਾ ਨਿਰਾਦਰ ਕੀਤਾ ਜਾ ਰਿਹਾ ਮਹਾਰਾਜ ਜੀ ਦਾ।
ਨਹੀਂ, ਨਿਰਾਦਰ ਤਾਂ ਮੈਂ ਜੇ ਬਜ਼ੁਰਗ ਹਾਂ, ਮੈਂ ਪਟਨਾ ਸਾਹਿਬ ਤੋਂ ਆਣ ਕੇ ਗੁਰਦੁਆਰਾ ਨਾਮੇ ਪਾਤਸ਼ਾਹ ਦਾ ਬਣਾਇਆ ਤੇ ਚੱਲ ਮੇਰਾ ਕਹਿਣ ਦਾ ਮੇਰੇ ਤੋਂ ਗਲਤੀ ਹੋਈ ਹੈ ਤਾਂ ਮੈਨੂੰ ਗਲਤੀ ਮੇਰਾ ਕਹਿਣ ਦਾ ਚਾਹੇ ਮਾਫ ਕਰ ਦਿਓ, ਚਾਹੇ ਮੈਨੂੰ ਜਿਹੜਾ ਡੰਡ ਲਾਉਣਾ ਡੰਡ ਲਾ ਦਿਓ, ਹੋਰ ਕੀ ਹੈ।
ਕੀ ਕਹਿਣਾ? ਇਹ ਗਲਤੀ ਕੀ ਹੋਈ ਤੁਹਾਡੇ ਤੋਂ?
ਗਲਤੀ ਇਹੋ ਹੀ ਆਉਂਦਾ ਵੀ ਜਦ ਸਰਟੀਫਿਕੇਟ ਦਿੱਤਾ, ਇਹੋ ਗਲਤੀ, ਹੋਰ ਕਾਹਦੀ ਹੈ ਗਲਤੀ?
ਨਹੀਂ ਤੁਸੀਂ ਇਹਨਾਂ ਦੇ ਕਹਿਣ ਤੇ ਗਲਤੀ ਮੰਨਦੇ ਪਏ ਕਿ ਤੁਹਾਨੂੰ ਪਤਾ ਵੀ ਗਲਤੀ ਹੋਈ ਹੈ?
ਨਹੀਂ, ਮੈਂ ਵੀ ਆਉਂਦਾ ਵੀ ਹੋ ਸਕਦਾ ਮੇਰੇ ਤੋਂ ਗਲਤੀ ਹੋ ਗਈ ਹੋਵੇਗੀ।
ਬਾਬਾ ਜੀ ਅੱਗੇ ਵੀ ਦੋ ਤਿੰਨ ਵਾਰੀ ਤੁਹਾਡੇ ਕੋਲੇ ਆਏ ਆ, ਅੱਗੇ ਪਹਿਲਾਂ ਵੀ ਤੁਹਾਡੇ ਵੱਲੋਂ।
ਪੁੱਤ ਦੱਸਾਂ, ਮੈਂ ਪਹਿਲਾਂ ਬਾਹਰ ਫਿਰਦਾ ਰਿਹਾ ਤੇ ਮੇਰਾ ਕਹਿੰਦਾ ਬਾਹਰ ਫਿਰਦਾ ਰਿਹਾ, ਸਰਟੀਫਿਕੇਟ ਮੈਂ ਦਿੱਤਾ ਹੋਊਗਾ।
1.5 ਸਾਲ ਪਹਿਲਾਂ।
ਮੈਂ ਇਹਨਾਂ ਨੂੰ ਆਖਿਆ ਸੀ ਵੀ ਅੱਜ ਤੋਂ ਪਿੱਛੇ ਮੈਂ ਨਹੀਂ ਕਰਦਾ, ਮੈਂ ਬੋਲ ਵੀ ਗਿਆ ਸਾਂ।
ਇਹ ਤਾਂ ਦੋ ਤਿੰਨ ਵਾਰੀ ਇਹੋ ਜਿਹੀਆਂ ਘਟਨਾਵਾਂ ਹੋ ਚੁੱਕੀਆਂ ਅੱਗੇ ਵੀ।
ਤੇ ਇਹ 2 ਮਹੀਨਾ ਬਾਅਦ ਹੋਇਆ, ਮੈਨੂੰ ਖਿਆਲ ਵੀ ਨਹੀਂ ਹੈ ਵੀ ਮਤਲਬ ਮੇਰੇ ਦਿਮਾਗ ਚੋਂ ਨਿਕਲ ਗਿਆ, ਨਹੀਂ ਤਾਂ ਮੈਂ ਕਰਦਾ ਨਹੀਂ ਆ। ਮੇਰਾ ਕਹਿੰਦਾ ਮੈਂ ਪੈਸਿਆਂ ਪੂਸਿਆਂ ਦੇ ਲਾਲਚ ਨਹੀਂ ਇੰਨਾ ਇਹਨਾਂ ਚੀਜ਼ਾਂ 'ਚ।
ਬਾਬਾ ਜੀ ਲੱਗਦਾ ਨਹੀਂ ਕਿ ਇੱਕ ਸਾਲ ਦੋ ਇੱਕ ਮਹੀਨਿਆਂ ਤੋਂ 2 ਮਹੀਨਿਆਂ ਤੋਂ ਕੁੜੀ ਲੱਭਦੇ ਪਏ ਆ ਆਪਦੇ ਤੇ ਤੁਸੀਂ ਇੱਥੇ ਉਹਨਾਂ ਦਾ ਸਰਟੀਫਿਕੇਟ ਦੇਈ ਜਾ ਰਹੇ ਹੋ?
ਨਹੀਂ, ਫਿਰ ਮੇਰਾ ਕਹਿਣ ਦਾ ਵੀ ਇਹ ਤਾਂ ਉਹ ਆਂਦੇ ਅਸੀਂ ਮਾਂ ਪਿਓ ਦੇ ਨਾਲ ਸਹਿਮਤ ਹੋ ਕੇ ਆਏ ਹਾਂ। ਉਹ ਤਾਂ ਕੁੜੀ ਵੀ ਆਂਦੀ ਸੀ, ਮੁੰਡਾ ਵੀ ਆਂਦਾ ਸੀ।
ਤਾਂ ਤੁਸੀਂ ਮਾਂ ਪਿਓ ਨਾਲ ਗੱਲ ਕੀਤੀ ਫੋਨ ਤੇ ਜੀ, ਪੁੱਛਿਆ, ਪੜਤਾਲ ਕੀਤੀ
ਪੜਤਾਲ ਹੁਣ ਵਕੀਲ ਦੱਸੂਗਾ ਤੁਹਾਨੂੰ, ਵਕੀਲ ਨੇ ਜਿਹੜੀ ਵਕੀਲ ਨਾਲ ਗੱਲ ਹੋਈ ਹੈ, ਵਕੀਲ ਦੱਸੂਗਾ।
ਨਹੀਂ, ਵਕੀਲ ਤੁਸੀਂ ਤਾਂ ਪੜਤਾਲ ਕਰਨੀ ਸੀ ਨਾ ਬਾਬਾ ਜੀ ਉਸ ਚੀਜ਼।
ਸਰਟੀਫਿਕੇਟ ਦੇਣ ਤੋਂ ਪਹਿਲਾਂ?
ਮੈਂ ਕੀਤੀ ਸੀ ਪੁੱਤ, ਮੇਰਾ ਕਹਿੰਦਾ ਮੈਂ ਕਿ ਉਹਨਾਂ ਨੂੰ ਆਖਿਆ ਸੀ, ਮੈਂ ਕਿਹਾ ਵੀ ਸਰਟੀਫਿਕੇਟ ਨਜਾਇਜ਼ ਨਾ ਹੁਣ, ਮੇਰਾ ਕਹਿੰਦਾ ਮੈਂ ਕੱਲ੍ਹ ਬੁੱਢੇ ਬਾਰੇ ਮੈਂ ਫਸੂੰਗਾ। ਉਹ ਆਂਦੇ ਨਹੀਂ ਬਾਬਾ ਜੀ ਨਜਾਇਜ਼ ਨਹੀਂ ਗਾ, ਅਸੀਂ ਮਤਲਬ ਫਸਣ ਨਹੀਂ ਦਿੰਦੇ ਅਸੀਂ।
ਜਦੋਂ ਸਰਟੀਫਿਕੇਟ ਦਿੱਤਾ ਜਾਂਦਾ ਗੁਰਦੁਆਰਾ ਸਾਹਿਬ ਵੱਲੋਂ ਤਾਂ ਇੱਕ ਰਜਿਸਟਰ ਤੇ ਉਹਦਾ ਪ੍ਰੋਪਰ ਨਾਂ ਲਿਖਿਆ ਜਾਂਦਾ, ਤੁਹਾਡੇ ਵੱਲੋਂ ਨਾਂ ਲਿਖਿਆ ਗਿਆ ਰਜਿਸਟਰ ਤੇ?
ਮੇਰਾ ਕਹਿੰਦਾ ਅੱਗੇ ਰਜਿਸਟਰ ਵੀ ਜਦੋਂ ਆਏ ਸੀ, ਇਹ ਲੈ ਗਏ ਸੀ, ਜਥੇਦਾਰ ਲੈ ਗਿਆ ਸੀ ਉਹ ਰਜਿਸਟਰ।
ਹੈ ਨਹੀਂ ਕੋਈ ਰਜਿਸਟਰ ਨਹੀਂ
ਨਹੀਂ, ਜਦੋਂ ਨਾਲ ਦੂਜਾ ਆਇਆ ਸੀ।
ਉਹ, ਹੁਣ ਕੋਈ ਰਜਿਸਟਰ ਨਹੀਂ
ਨਵਾਂ ਰਜਿਸਟਰ ਲਾ ਲਓ, ਨਵਾਂ ਰਜਿਸਟਰ ਲਾਇਆ ਕੋਈ?
ਨਹੀਂ ਪੁੱਤ, ਅਜੇ ਨਹੀਂ ਲਾਇਆ ਕੋਈ, ਲਾ ਦਿੰਦੇ, ਲਾ ਦੂ। ਹੁਣ ਮੈਂ ਆਨੰਦ ਕਾਰਜ ਕਰਨੇ ਨਹੀਂ, ਮੈਂ ਹੱਥ ਜੋੜ ਕੇ ਮੈਂ ਇਹਨਾਂ ਚੀਜ਼ਾਂ ਚਾਹੁੰਦਾ ਹੀ ਨਹੀਂਗਾ।
ਬਾਬਾ ਜੀ, ਪਹਿਲਾਂ ਵੀ ਜਿਹੜੀ ਟੀਮ ਆਈ ਤੁਹਾਡੇ ਕੋਲੇ, ਜਿਹੜੀ ਗੁਰੂ ਸਿੱਖ ਦੀ ਫੌਜ ਆਈ ਹੈ, ਇਹਨਾਂ ਵੱਲੋਂ ਪਹਿਲਾਂ ਵੀ ਤੁਹਾਨੂੰ ਚੇਤਾਵਨੀ ਦਿੱਤੀ ਗਈ ਸੀ ਕਿ ਪਹਿਲਾਂ ਵੀ ਤੁਸੀਂ ਮਾਫੀ ਮੰਗ ਕੇ ਖਹਿੜਾ ਛੁਡਾ ਲਿਆ ਸੀਗਾ।
ਪੁੱਤ, ਮੈਥੋਂ ਨਾ ਗਲਤੀ ਹੋ ਗਈ, ਮੈਂ ਮੰਨਦਾ, ਹੁਣ ਵੀ ਗਲਤੀ ਹੋ ਗਈ ਹੈ। ਮੈਂ ਅੱਗੇ ਵਾਸਤੇ ਆਨੰਦ ਕਾਰਜ ਕਰੂੰਗਾ ਨਹੀਂ, ਭਾਵੇਂ ਸੋਨੇ ਦਾ ਵਿਖਾਲੀ ਦੇਵੇ, ਮੈਂ ਮਹੱਲੇ ਦਾ ਵੀ ਨਹੀਂ ਕਰੂੰਗਾ। ਹੋਰ ਦੱਸ।
ਕਿੰਨੇ ਪੈਸੇ ਲਏ ਸੀ ਤੁਸੀਂ?
ਉਹ ਤਾਂ 2000 ਰੁਪਈਆ ਮੈਂ ਦਿੱਤਾ ਮੈਨੂੰ, ਮੈਂ ਐਵੇਂ ਆਖਾਂ ਤੈਨੂੰ ਮੈਂ 5000 ਲਿਆ, 10,000 ਲਿਆ।
ਇਹਨਾਂ ਦਾ ਰਿਸ਼ਤਾ ਪਤਾ ਸੀ ਤੁਹਾਨੂੰ ਕੀ ਸੀ ਆਪਸ 'ਚ?
ਨਹੀਂ, ਮੈਨੂੰ ਨਹੀਂ ਪਤਾ, ਇਹ ਵੀ ਨਹੀਂ ਦੱਸਿਆ ਇਹਨਾਂ ਨੇ।
ਤੇ ਪੜਤਾਲ ਕਰਨ ਤੋਂ ਬਗੈਰ ਹੀ ਤੁਸੀਂ ਸਰਟੀਫਿਕੇਟ ਜਾਰੀ ਕਰਤਾ।
ਸਰਟੀਫਿਕੇਟ ਉਹ ਵਕੀਲ ਨੇ ਦੱਸਿਆ ਵੀ ਇਹ ਮਤਲਬ ਆਨੰਦ ਕਾਰਜ ਕਰਨੇ ਆ ਤੇ ਆਨੰਦ ਕਾਰਜ ਅਸੀਂ ਇਹਦੀ ਉਮਰ ਹੀ ਪੂਰੀ ਹੈ ਤੇ ਮਾਂ ਪਿਓ ਦੇ ਨਾਲ ਵੀ ਸਹਿਮਤ ਆ, ਤੇ ਵਕੀਲ ਨੇ ਸਰਟੀਫਿਕੇਟ ਜਿਹੜਾ ਇਹ ਕੱਟਿਆ ਸੀ।
ਵਕੀਲ ਭੇਜਦਾ, ਵਕੀਲ ਦੀ ਸੈਟਿੰਗ ਹੋਈ ਹੈ ਇਹਦੇ ਨਾਲ, ਉਹ ਆਨੰਦ ਕਾਰਜ ਭੇਜਦਾ ਵਾ।
ਤੁਸੀਂ।
ਜਾਣਕਾਰੀ ਕੀ ਗੱਲ ਹੋਈ ਆ, ਤੁਹਾਡੇ ਕੌਣ ਲੱਗਦੇ ਜਿਹੜੇ ਨਾਲ ਖੜੇ ਆ ਤੇ ਕੀ ਗੱਲਬਾਤ ਹੋਈ ਆ, ਸਾਰੀ ਜਾਣਕਾਰੀ ਦਿਓ।
ਇਹ ਭੈਣ ਹੈ ਮੇਰੀ ਜੀ, ਇਹ ਭੈਣ ਦੇ ਮੇਰੇ ਦਾ ਘਰ ਵਾਲਾ ਹੈਗਾ। ਇਹਨਾਂ ਦੀ ਬੱਚੀ ਗਈ ਆ, ਮਹੀਨਾ ਹੋ ਗਿਆ ਉਹਨੂੰ ਲੈ ਕੇ ਗਏ ਵੇ, ਚਾਚੇ ਦਾ ਸਾਲਾ ਇਹਦੇ ਦਾ ਭਰਾ ਦਾ, ਤੇ ਮਹੀਨਾ ਡੇਢ ਮਹੀਨਾ ਹੋ ਗਿਆ ਸਾਨੂੰ ਲੱਭਦਿਆਂ ਨੂੰ, ਸਾਨੂੰ ਲੱਭੀ ਨਹੀਂ ਗਈ। ਇੱਥੇ ਆ ਕੇ ਉਹਨਾਂ ਨੇ ਆਨੰਦ ਕਾਰਜ ਕਰਾਏ ਆ, ਪਤਾ ਨਹੀਂ ਉਹਨਾਂ ਨੇ ਸਰਟੀਫਿਕੇਟ ਦਿੱਤਾ ਕਿ ਨਹੀਂ ਦਿੱਤਾਗਾ। ਤੇ ਹੁਣ ਅਸੀਂ ਮਹੀਨੇ ਤੋਂ ਡੇਢ ਮਹੀਨੇ ਤੇ ਇਹਦੇ ਚਾਚੇ ਨੇ ਫੜ ਲਿਆ, ਮੁੜ ਕੇ ਉਹਦੇ ਉੱਥੇ ਲੈ ਗਏ ਸਰਪੰਚਾਂ ਮੈਂਬਰਾਂ ਦੇ, ਸਰਪੰਚਾਂ ਮੈਂਬਰਾਂ ਨੇ ਲਿਜਾ ਕੇ ਉੱਥੇ ਥਾਣੇ ਪੇਸ਼ ਕਰਤਾ। ਥਾਣੇ ਸਾਡੀ ਕੋਈ ਗੱਲ ਨਹੀਂ ਸੁਣੀਗੀ।
ਕਿਹੜੇ ਥਾਣੇ ਗਏ ਸੀਗੇ ਜੀ?
ਅਸੀਂ ਮਹਿਣੀ ਥਾਣੇ ਗਏ ਸੀ, ਕੋਈ ਗੱਲ ਨਹੀਂ ਸੁਣੀ ਅਸੀਂ।
ਕਦੋਂ ਗਏ ਸੀਗੇ, ਕਿੰਨਾ ਟਾਈਮ ਹੋ ਗਿਆ?
ਉਦੋਂ ਦੂਜੇ ਦਿਨ ਹੀ ਗਏ ਸੀ ਜਿੱਦੇ ਸਾਡੀ ਬੇਟੀ ਗਈ ਆ, ਮਗਲੀ ਸੰਕਰਾਂਤ ਦੀ ਗੱਲ ਹੈਗੀ ਹੈ।
ਮਹੀਨਾ ਹੋ ਗਿਆ, ਡੇਢ ਮਹੀਨਾ, 2 ਮਹੀਨੇ, ਕਿੰਨਾ ਹੋ ਗਿਆ?
ਹਾਂ, ਮਗਲੀ ਸੰਕਰਾਂਤ ਦੀ ਗੱਲ ਹੈਗੀ, ਸਵਾ ਕੁ ਮਹੀਨਾ ਹੋ ਗਿਆ ਤੇ ਉਹਦੇ ਸਾਨੂੰ ਕੋਈ ਗੱਲ ਨਹੀਂ ਸੁਣੀ ਗੀ ਉੱਥੇ ਵੀ ਸਾਡੀ ਥਾਣੇ ਵਾਲਿਆਂ ਨੇ। ਇੱਥੇ ਵੀ, ਇੱਥੇ ਉਹਨਾਂ ਨੇ ਜਿਹੜੇ ਇੱਥੇ ਕੀਤੇ ਵੇ ਆ, ਉਹਨਾਂ ਨੇ ਧਮਕੀਆਂ ਧਮਕੀਆਂ ਦੇ ਕੇ ਕੁੜੀ ਦੇ ਵੀ ਬਿਆਨ ਲਏ ਆ, ਤੁਹਾਨੂੰ ਅੰਦਰ ਕਰ ਦੇਣਗੇ, ਸਾਰਿਆਂ ਦੇ ਨਾਂ ਲਿਖੇ ਵੇ ਪਰਚਿਆਂ ਤੇ ਸਾਡੇ ਚੌਂ ਬੰਦਿਆਂ ਦੇ।
ਹੁਣ ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਹਾਂ ਸਾਡੀ ਬੇਟੀ ਸਾਨੂੰ ਲਿਆ ਕੇ ਦੇਣ। ਜਿਨ੍ਹਾਂ ਨੇ ਆਨੰਦ ਕਾਰਜ ਕਰਵਾਏ ਹੋਏ ਆ ਉਹਨਾਂ ਨੂੰ ਸਾਰਿਆਂ ਨੂੰ ਜੇਲ੍ਹ ਹੋਣੀ ਚਾਹੀਦੀ ਹੈ, ਕਾਰਵਾਈ ਹੋਣੀ ਚਾਹੀਦੀ ਉਹਨਾਂ ਤੇ ਸਾਰਿਆਂ।
ਜਿਹਦੇ ਨਾਲ ਆਨੰਦ ਕਾਰਜ ਕਰਾਏ, ਰਿਸ਼ਤਾ ਕੀ ਲੱਗਦਾ ਉਹ?
ਉਹ ਚਾਹੇ ਇਹਦੇ ਭਰਾ ਦਾ ਸਾਲਾ ਹੈ, ਮਾਮਾ ਲੱਗਦਾ ਕੁੜੀ ਦੇ ਸਗਾ।
ਕਿੰਨੀ ਉਮਰ ਕਿੰਨੀ ਉਹਦੀ?
ਉਹਦੀ ਉਮਰ ਹੋ ਗਈ ਕਿੰਨੀ, 24 ਸਾਲ ਦੀ, ਮੁੰਡੇ ਦੀ ਉਮਰ 25 ਸਾਲ ਦੀ, ਪਤਾ ਨਹੀਂ ਸਾਨੂੰ।
ਕਿਹੜੇ ਪਿੰਡ ਦਾ ਉਹ?
ਉਹ ਹੈਗਾ ਬੁੱਗੀਪੁਰੇ ਦਾ ਹੈ।
ਕੀ ਨਾਂ ਕੀ ਉਹਦਾ?
ਉਹਦਾ ਬਲਦੇਵ ਸਿੰਘ ਨਾਮ ਹੈ, ਦੇਵੀ ਕਹਿੰਦੇ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਹਰਦੀਪ ਸਿੰਘ ਏਕਨੂਰ ਖਾਲਸਾ ਫੌਜ ਤੋਂ ਅੱਜ ਕਰ ਰਿਹਾ ਜੀ। ਨਾਲ ਸਾਡੇ ਨਾਲ ਨਿਹੰਗ ਸਿੰਘ ਖਾਲਸਾ ਦਲ ਦੇ ਮੁੱਖ ਜਥੇਦਾਰ ਭਾਈ ਸਾਹਿਬ ਭਾਈ ਕਰਮਜੀਤ ਸਿੰਘ ਜੀ, ਮਾਲਵਾ ਜ਼ੋਨ ਆ ਇਹਨਾਂ ਦੇ ਕੋਲੇ, ਤੇ ਅਸੀਂ ਇਹਨਾਂ ਦੇ ਨਾਲ ਆਏ ਆ ਤੇ ਸਾਨੂੰ ਬੀਤੇ ਦਿਨੀ ਇਹਨਾਂ ਦੀਆਂ ਸ਼ਿਕਾਇਤਾਂ ਆਉਂਦੀਆਂ ਰਹੀਆਂ ਨੇ। ਅੱਜ ਤੋਂ ਤਕਰੀਬਨ ਕੁਝ ਸਾਲ ਪਹਿਲਾਂ ਵੀ ਇਹਨਾਂ ਦੀਆਂ 2 ਤੋਂ 3 ਸਾਡੇ ਕੋਲੇ ਇਹ ਸ਼ਿਕਾਇਤਾਂ ਆ ਚੁੱਕੀਆਂ ਵੀ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਜਿਹੜਾ ਇਹ ਤੁਸੀਂ ਦੇਖ ਰਹੇ ਹੋ ਜਿੱਥੇ ਖੜੇ ਹੋ, ਇੱਥੇ ਨਾ ਸਿਰਫ ਗੁਰੂ ਸਾਹਿਬ ਦੇ ਨਾਮ ਦੇ ਹੇਠ ਜਾਲੀ ਆਨੰਦ ਕਾਰਜ ਕੀਤੇ ਜਾਂਦੇ ਆ।
ਹੁੰਦਾ ਕੀ ਹੈ, ਇਹ ਕੋਈ ਵੀ ਕਿਸੇ ਪਿੰਡ ਤੋਂ ਕੋਈ ਬੰਦਾ ਆਉਂਦਾ, ਇਹਨਾਂ ਦੇ ਨਾਲ ਸੈਟਿੰਗ ਕਰਦਾ, ਇੱਥੇ ਆਉਂਦੇ ਆ, ਇਹ ਆਨੰਦ ਕਾਰਜ ਵੀ ਨਹੀਂ ਕਰਦੇ, ਸਰਟੀਫਿਕੇਟ ਜਾਰੀ ਕਰਕੇ 2000, 3000, 5000 ਜਿੰਨਾ ਵੀ ਰੁਪਈਆ ਮਿਲ ਜੇ ਬਾਬੇ ਲਈ ਸਫੀਸ਼ੀਐਂਟ ਹੁੰਦਾ, ਔਰ ਇਹ ਲੈ ਕੇ ਉਹਨਾਂ ਨੂੰ ਸਰਟੀਫਿਕੇਟ ਅਲਾਟ ਕਰ ਦਿੰਦਾ। ਔਰ ਅਦਾਲਤ ਜਿਹੜੀ ਇਹਨਾਂ ਸਰਟੀਫਿਕੇਟ ਦੇ ਅੰਦਰ ਉਹਨਾਂ ਨੂੰ ਇਹ ਮਨਜ਼ੂਰੀ ਦੇ ਜਾਂਦੀ ਹੈ ਲਿਵਿੰਗ ਰਿਲੇਸ਼ਨਸ਼ਿਪ 'ਚ, ਜਾਂ ਉਹਨਾਂ ਨੂੰ ਅਧਿਕਾਰ ਦੇ ਦਿੰਦੀ ਹੈ ਵੀ ਇਹਨਾਂ ਨੇ ਗੁਰਦੁਆਰੇ ਦੇ ਵਿੱਚ ਸਹਿਮਤੀ ਦੇ ਨਾਲ ਕੀਤੇ ਨੇ ਆਨੰਦ ਕਾਰਜ ਤੇ ਹੁਣ ਇਹ ਬਾਇੱਜ਼ਤ ਰਹਿ ਸਕਦੇ ਨੇ। ਪਰ ਜਦੋਂ ਇਹਦੀ ਘੋਖ ਕੀਤੀ, ਜਿਹੜਾ ਅੱਜ ਦਾ ਮਸਲਾ, ਇਹ ਕਿਸੇ ਪਿੰਡ ਦਾ ਮੁੰਡਾ ਔਰ ਕਿਸੇ ਪਿੰਡ ਦੀ ਕੁੜੀ ਆ, ਔਰ ਬਾਅਦ ਦੇ ਵਿੱਚ ਜਦੋਂ ਅਸੀਂ ਇਨਵੈਸਟੀਗੇਸ਼ਨ ਕੀਤੀ ਤੇ ਮਾਮਾ ਤੇ ਭਾਣਜੀ ਨਿਕਲੇ ਉਹ।
ਸਕੇ ਸਕੇ ਜੀ?
ਸਕੇ।
ਸਕੇ।
ਔਰ ਉਹਦੀ ਸਾਰੀ ਕਰਤੂਤ ਆ ਬਾਬੇ ਵਾਲੇ ਕੈਮਰਾ ਮਾਰੋ, ਜਿਹਨੇ ਸਿੱਖ ਪੰਥ ਦੀ ਮਰਿਆਦਾ ਨੂੰ ਖੇਰੂ ਖੇਰੂ ਕਰਤਾ। ਇਹ ਨਹੀਂ ਦੇਖਿਆ ਵੀ ਕਿਹੜੇ ਦੋ ਪਰਿਵਾਰ ਨਸ਼ਟ ਹੁੰਦੇ ਨੇ ਜਾਂ ਪੂਰਾ ਸਮਾਜ ਇਹੋ ਜਿਹਾ ਗਰਕ ਜਾਂਦਾ ਇਹੋ ਜਿਹੇ ਬੰਦਿਆਂ ਦਾ ਕਰਕੇ। ਤੇ ਗੁਰਦੁਆਰੇ ਦੀ ਆੜ ਦੇ ਵਿੱਚ ਇਹਨਾਂ ਨੇ ਸਰਟੀਫਿਕੇਟ ਜਾਰੀ ਕੀਤੇ ਆ ਜਿਹੜੇ ਮੇਰੇ ਹੱਥ ਦੇ ਵਿੱਚ ਆ।
ਕੀ ਸੈਟਿੰਗ ਕਿਸ ਤਰ੍ਹਾਂ ਦੀ ਹੁੰਦੀ ਹੈ ਜੀ?
ਇਹ ਸੈਟਿੰਗ ਇਦਾਂ ਹੁੰਦੀ ਆ ਜੀ, ਜਿਹੜਾ ਕੋਈ ਵਿੱਚ ਵਿਚੋਲਾ ਹੁੰਦਾ, ਇਹਨਾਂ ਨੂੰ 2000 ਜਾਂ 3000, 5000, ਜਿੱਥੇ ਵੀ ਬਾਬਾ ਮੰਨ ਜੇ, ਇਹ ਉਹਨੂੰ ਪੈਸੇ ਦਿੰਦੇ ਆ। ਉਹ ਗਰੀਬ ਪਰਿਵਾਰ ਆ, 2000 ਦੇ ਦਿੰਦਾ, ਸਰਦਾ ਵਰਦਾ 5000 ਦੇ ਦਿੰਦਾ, ਤਕੜਾ ਜਿਹੜਾ 11,000 ਵੀ ਦੇ ਜਾਂਦਾ।
ਉਹ ਮੈਂ ਤਾਂ ਮੰਗਦਾ ਹੀ ਨਹੀਂ ਕਿਸੇ ਤੋਂ ਯਾਰ, ਮੇਰਾ ਕਹਿਣ ਦਾ ਮਤਲਬ।
ਠੀਕ ਹੈ ਜੀ, ਉਹ ਇਹਨੂੰ ਪੈਸੇ ਦਿੰਦੇ ਆ, ਇਹ ਆਨੰਦ ਕਾਰਜ ਵੀ ਨਹੀਂ ਕਰਦੇ, ਤਾਂ ਸਿੱਧੇ ਸਰਟੀਫਿਕੇਟ ਜਾਰੀ ਕਰ ਦਿੰਦੇ ਆ ਬਿਨਾਂ ਕਿਸੇ ਇਨਵੈਸਟੀਗੇਸ਼ਨ ਤੋਂ। ਹੁੰਦਾ ਇਹ ਹੁੰਦਾ ਵੀ ਦੋਨੇ ਧਿਰਾਂ ਦੇ ਸਰਟੀਫਿਕੇਟ ਦਿੱਤੇ, ਮੁੰਡੇ ਤੇ ਕੁੜੀ ਦੇ ਮਾਂ ਪਿਓ ਦਾ ਉਹ ਹੁੰਦਾ ਆਧਾਰ ਕਾਰਡ, ਤੇ ਮੁੰਡੇ ਦਾ ਤੇ ਕੁੜੀ ਦੇ ਦੋਨੇ ਪਰਿਵਾਰ ਸਹਿਮਤੀ ਹੁੰਦੀ ਆ ਤਾਂ ਫਿਰ ਆਨੰਦ ਕਾਰਜ ਮੰਨੇ ਜਾਂਦੇ ਆ। ਪਰ ਜਿਹੜਾ ਇਸ ਕੇਸ ਦੇ ਵਿੱਚ ਆਏ ਆ, ਇੱਥੇ ਨਾ ਤਾਂ ਮੁੰਡੇ ਦਾ ਪਰਿਵਾਰ ਹੈਗਾ ਤੇ ਨਾ ਕੁੜੀ ਦਾ ਪਰਿਵਾਰ ਹੈਗਾ। ਕੁੜੀ ਦਾ ਪਰਿਵਾਰ ਇੱਥੇ ਖੜਾ ਹੋਵੇ, ਜਿਹੜਾ ਨਾ ਮਹੀਨੇ ਬਾਅਦ ਪਤਾ ਚੱਲਦਾ ਵੀ ਸਾਡੀ ਕੁੜੀ ਜਿਹੜੀ ਹੈ ਵੀ ਉਹ ਇਸ ਬਾਬੇ ਦੀ ਕਰਤੂਤ ਕਰਕੇ ਘਰੋਂ ਭੱਜੀ ਹੋਈ ਆ। ਉਹਨਾਂ ਭਾਦੇ ਤਾਂ ਉਹਨੇ ਕੁਛ ਵੀ ਨਹੀਂ ਕਰਾਇਆ, ਉਹ ਕੁੜੀ ਭੱਜੀ ਹੋਈ ਆ। ਪਰ ਉਹ ਭੱਜਿਆ ਨੂੰ ਆਸਰਾ ਕੌਣ ਦਿੰਦੇ ਆ? ਆ ਗੁਰਦੁਆਰੇ ਦੇ ਵਿੱਚ ਬੈਠੇ ਇਹਨਾਂ ਨੂੰ ਕੀ ਹੁਣ ਦੇ ਦਈਏ ਅਸੀਂ, ਬਾੜੀ ਸਾਰੀ ਸੰਗਤ ਜਾਣੂ ਇਹਨਾਂ ਦੇ ਨਾਮ।
ਇੱਥੇ ਵੱਖ-ਵੱਖ ਸਿੱਖ ਜਥੇਬੰਦੀਆਂ ਨੁਮਾਇੰਦੇ ਪਹੁੰਚੇ ਨੇਗੇ, ਤੁਸੀਂ ਵੀ ਆਏ ਹੋ ਤੇ ਕੀ ਮੰਗ ਕਰਦੇ ਹੋ?
ਅਸੀਂ ਤਾਂ ਜੀ ਇਹ ਮੰਗ ਕਰਦੇ ਹਾਂ, ਸਾਡੀ ਸਭ ਤੋਂ ਪਹਿਲਾਂ ਇਹ ਆ ਵੀ ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਸਰੂਪ ਆ, ਇਹੋ ਜਿਹੀ ਜਗ੍ਹਾ ਦੇ ਉੱਪਰ ਬਿਲਕੁਲ ਵੀ ਬਿਰਾਜਮਾਨ ਹੋਣ ਨਹੀਂ ਦਿੱਤੇ ਜਾਣਗੇ। ਠੀਕ ਹੈ, ਕਿ ਜਿੱਥੇ ਜਾ ਕੇ ਇਹੋ ਜਿਹੇ ਠੇਕੇਦਾਰ ਆਪਣੀਆਂ ਦੁਕਾਨਾਂ ਚਲਾਉਂਦੇ ਆ ਤੇ ਗੁਰੂ ਸਾਹਿਬ ਦੇ ਸਰੂਪਾਂ ਦੀ ਉਹ ਨਿਰਾਦਰ ਕਰਦੇ ਆ, ਖਾਲਸੇ ਪੰਥ ਨਾਲ ਖਿਲਵਾੜ ਕਰਦੇ ਆ। ਚਲੋ ਖਾਲਸੇ ਪੰਥ ਨਾਲ ਖਿਲਵਾੜ ਕਰਦੇ ਆ, ਇਹ ਕਾਨੂੰਨਨ ਦੇ ਵੀ ਬਹੁਤ ਵੱਡੇ ਦੋਸ਼ੀ ਨੇ। ਤਾਂ ਅਸੀਂ ਇੱਥੋਂ ਜਿਹੜੇ ਅੱਜ ਸਾਰੇ ਤਮਾਮ ਜਥੇਬੰਦੀਆਂ ਨੇ ਫੈਸਲਾ ਲਿੱਤਾ ਵੀ ਇਹੋ ਜਿਹੀਆਂ ਜਗ੍ਹਾ ਦੇ ਉੱਪਰ, ਇੱਥੇ ਨਹੀਂ ਹੋਰ ਕਿਤੇ ਵੀ ਜਿੱਥੋਂ ਸਾਨੂੰ ਇਨਫੋਰਮੇਸ਼ਨ ਮਿਲੂਗੀ, ਅਸੀਂ ਉੱਥੇ ਗੁਰੂ ਸਾਹਿਬ ਦੇ ਪਾਵਨ ਸਰੂਪ ਨਹੀਂ ਬਿਰਾਜਮਾਨ ਹੋਣ ਦਿੱਤੇ ਜਾਣਗੇ। ਇਹ ਹੁਣ ਪੰਜਾਂ ਪਿਆਰਿਆਂ ਦੇ ਕੋਲੇ ਪੇਸ਼ ਹੋਣਗੇ ਤਾਂ ਫਿਰ ਅਗਲੀ ਕਾਰਵਾਈ ਉਹ ਪੇਸ਼ੀ ਤੋਂ ਬਾਅਦ ਹੋਊ। ਕਈ ਵਾਰੀ ਕੀ ਹੁੰਦਾ ਵੀ ਅਸੀਂ ਨਾ ਆਪਣਾ ਇੱਕ ਪਰਿਵਾਰ ਵੀ ਹੁੰਦਾ, ਅਸੀਂ ਖਾਲਸਾ ਪੰਥ ਦਾ ਆਪਣਾ ਪਰਿਵਾਰ ਆ, ਤੇ ਸਾਨੂੰ ਹਦਾਇਤ ਹੈ ਵੀ ਅਸੀਂ ਪਹਿਲਾਂ ਇੱਕ ਜਾਂ ਦੋ ਵਾਰੀ ਅਗਲੇ ਨੂੰ ਵਰਜਿਤ ਕਰੀਏ ਵੀ ਭਾਈ ਜੇ ਇਹਨਾਂ ਨੇ ਸਾਡੇ ਤੋਂ ਐਂ ਕਰਕੇ ਗਲਤੀ ਮੰਨੀ ਹੈ ਵੀ ਮੇਰੇ ਕੋਲੋਂ ਗਲਤੀ ਹੋ ਗਈ, ਅਸੀਂ ਗਲਤੀ ਨੂੰ ਆਇਆ ਤਾਂ ਸਾਰੀ ਸਿੱਖ ਸੰਗਤ ਨੇ ਔਰ ਸਾਰੇ ਮੁਹੱਲੇ ਵਾਲੇ ਕਈ ਨਾਰਾਜ਼ ਵੀ ਸੀ ਵੀ ਬਾਬਾ ਜੀ ਨਾ ਛੱਡ ਕੇ ਜਾਓ, ਇੱਥੋਂ ਸਰੂਪ ਲੈ ਜਾਓ।
ਤੇ ਪਰ ਅਸੀਂ ਕਿਹਾ ਫਿਰ ਵੀ ਨਹੀਂ, ਇੱਕ ਵਾਰੀ ਮੌਕਾ ਦੇਣਾ ਚਾਹੀਦਾ, ਬੰਦੇ ਤੋਂ ਗਲਤੀ ਹੁੰਦੀ ਆ, ਇਨਸਾਨ ਭੁੱਲਣਹਾਰ ਆ। ਤੇ ਖਾਲਸਾ ਪੰਥ ਇਸ ਚੀਜ਼ ਦਾ ਬੜਾ ਸਤਿਕਾਰ ਕਰਦਾ ਵੀ ਜੇ ਕੋਈ ਮਾਫੀ ਮੰਗੇ ਤਾਂ ਉਹਨੂੰ ਇੱਕ ਵਾਰੀ ਮਾਫ ਕਰ ਦੇਣਾ ਜ਼ਰੂਰ ਚਾਹੀਦਾ। ਪਰ ਹੁਣ ਇਹਨਾਂ ਦੀ ਤੀਜੀ ਤੋਂ ਚੌਥੀ ਵਾਰੀ ਹੋ ਚੁੱਕੀ ਹੈ ਜਿਹੜੀ ਸਾਡੇ ਕੋਲੇ ਕੇਸ ਹੈ। ਹੋਰ ਜਥੇਬੰਦੀਆਂ ਕੋਲੇ ਵੀ ਕੇਸ ਆਏ ਸੀਗੇ, ਜਾਣੀ 8 ਤੋਂ 10 ਕੇਸ ਹੋ ਚੁੱਕੇ ਨੇ ਸਾਲ ਦੇ ਵਿੱਚ। ਤਾਂ ਹੁਣ ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਹੁਣ ਅਸੀਂ ਆਪਣੀ ਜੋ ਵੀ ਮਰਿਆਦਾ ਹੈਗੀ ਆ ਉਹਦੇ ਅਨੁਸਾਰ ਸਰੂਪ ਇੱਥੋਂ ਅਸੀਂ ਲੈ ਕੇ ਜਾਵਾਂਗੇ। ਅੱਜ ਸਾਡਾ ਫੈਸਲਾ ਅਖੀਰਲਾ ਫੈਸਲਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰ ਆਰਾਧਨਾ ਜਿਹਵਾ ਜਪ ਗੁਰੂ ਨਾਉ, ਨਿਵਰੇ ਸਤਿਗੁਰ ਪੇਖਣਾ ਸਰਵਣੀ ਸੁਣਨਾ ਗੁਰ ਨਾਉ।
ਅਸਾਂ ਚਾਹੀਦਾ ਸਾਡਾ
ਸਤਿਗੁਰ ਸਿਫਤੀ ਰਖਿਆ ਦਰਗਹਿ ਪਾਈਐ ਠਾਉ। ਕਹੋ ਨਾਨਕ ਕਿਰਪਾ ਕਰੇ ਜਿਸਨੂੰ ਇਹ ਵਸਦੇ, ਜਗ ਮਹਿ ਉੱਤਮ ਕਾਢੀਐ ਜੁਲੇ ਕੇਈ ਕੇ ਮਹੱਲਾ ਪੰਜਵਾਂ। ਰਖੇ ਰਖਨਹਾਰ ਆਪ ਉਬਾਰੇਨ, ਗੁਰ ਕੀ ਪੈਰੀ ਪਾਏ ਕਾਜ ਸਵਾਰੇਨ, ਹੁਆ ਆਪ ਦਿਆਲ ਮਨੁ ਨਾ ਵਿਸਾਰਿਆ।
ਗੁਰੂ ਨਾਨਕ ਦੇਵ, ਗੁਰੂ ਗੋਬਿੰਦ ਸਿੰਘ ਮਹਾਰਾਜ, ਕੋਈ ਗਲਤੀ ਹੋਈ ਮਹਾਰਾਜ।
ਮਹਾਰਾਜ ਜੀ, ਘਰ ਨੂੰ ਬਹੁਤ ਕਲੰਕ ਲਾਇਆ ਹੈ, ਮੱਥੇ ਤੇ ਕਲੰਕ ਲਾਇਆ ਹੈ। ਮਹਾਰਾਜ ਜੀ, ਆਪ ਜੀ ਨੂੰ ਅਸੀਂ ਇੱਥੋਂ ਆਦਰ ਸਹਿਤ ਮਹਾਰਾਜ ਜੀ ਲੈ ਕੇ ਜਾਣ ਦੀ ਮਹਾਰਾਜ ਜੀ ਬੇਨਤੀ, ਆਪ ਜੀ ਆਗਿਆ ਬਖਸ਼ੋ ਮਹਾਰਾਜ ਜੀ। ਅੰਗ ਸੰਗ ਸਹਾਈ ਰਹਿਣਾ ਰਸਤੇ ਵਿੱਚ, ਆਪ ਜਾਣੀ ਜਾਣ ਹੋ ਮਹਾਰਾਜ ਜੀ। ਬਿਨ ਬੋਲੇ ਸਭ ਕੇ ਜਾਣਦਾ, ਕਿਸੇ ਅੱਗੇ ਕੀਜੈ ਅਰਦਾਸ ਦੇ ਮਹਾਵਾਕਾਂ ਅਨੁਸਾਰ ਮਹਾਰਾਜ ਜੀ ਆਪ ਖੁਦ ਹੀ ਜਾਣੀ ਜਾਣ ਹੋ, ਆਪ ਨਿਆਂ ਕਰਨਾ ਮਹਾਰਾਜ ਜੀ। ਸਹੀ ਪਿਆਰੇ ਮੇਲਾਂ ਜਿਨ੍ਹਾਂ ਮਿਲਿਆ ਤੇਰੇ ਨਾਮ ਚ ਤੇ ਆਵੇ ਨਾਨਕ ਨਾਮ ਚੜ੍ਹਦੀ ਕਲਾ, ਤੇਰੇ
ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਤਿਸ ਸਾਹਿਬ ਕੀ ਟੇਕ ਨਾਨਕ ਮਨੈ ਮਾਹੀ, ਜਿਸ ਸਿਮਰਤ ਸੁਖ ਹੋਏ ਸਗਲੇ ਦੁਖ ਜਾਹਿ।
ਤੇਰੇ ਦਰ ਤੋਂ ਲਿਜਾਣ ਵਾਸਤੇ ਆਏ ਨੇ ਮਹਾਰਾਜ, ਹੱਥ ਰੱਖਣਾ, ਮਿਹਰ ਕਰਨੀ ਬਾਬਾ ਜੀ।
ਤਿਸ ਸਾਹਿਬ ਕੀ ਟੇਕ ਨਾਨਕ ਮਨੈ ਮਾਹੀ, ਜਿਸ ਸਿਮਰਤ ਸੁਖ ਹੋਏ ਸਗਲੇ ਦੁਖ ਜਾਹਿ।
ਆ ਮਿਹਰਬਾਨੀ ਮਹਾਰਾਜ, ਬੁੱਢੇ ਬਾਰੇ ਮਹਾਰਾਜ ਆਹ ਹਾਲਤ ਹੋ ਰਹੀ ਆ। ਗੁਰੂ ਰਾਮਦਾਸ ਤੇਰੀ ਸੇਵਾ ਕਰਦੇ ਦੇ ਵਿੱਚ ਹੀ ਮਹਾਰਾਜ ਜੇਕਰ ਗਲਤੀਆਂ ਹੋ ਰਹੀਆਂ ਮਹਾਰਾਜ, ਹੱਥ ਰੱਖਣਾ ਮੇਰਾ ਤਾਂ ਸਾਈਂ ਬਾਬਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਲਿਜਾਣਾ ਇਹਨਾਂ ਸਰੂਪ, ਇਹਨਾਂ ਨਾਲ ਤੂੰ ਜਾਣੀ, ਤੇਰਾ ਕੰਮ ਜਾਣੀ ਪਾਤਸ਼ਾਹ। ਜਿਹੜੀ ਮੈਥੋਂ ਸੇਵਾ ਕਰਵਾਈ ਹੈ ਉਹ ਮਹਾਰਾਜ ਤੂੰ ਆਪ ਹੀ ਜਾਣੀ। ਹੁਣ ਮੇਰੇ ਲਿਖੀ ਕਰਮਾਂ 'ਚ ਕਿ ਮੈਨੂੰ ਧੱਕੇ ਹੀ ਆ। ਆਪ ਹੱਥ ਰੱਖਣਾ। ਧੰਨ ਗੁਰੂ ਨਾਨਕ, ਨਾਮ ਚੜ੍ਹਦੀ ਕਲਾ।
ਤੇਰੇ ਭਾਣੇ ਸਰਬੱਤ ਦਾ ਭਲਾ।
ਇਹਦਾ ਕਰੋ ਅਰਦਾਸ।
ਹਾਂਜੀ ਚੌਰ ਸਾਹਿਬ ਹੈਗਾ ਖੜ ਜਾਓ ਇੱਕ ਮਿੰਟ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਨਾਮ ਵਾਹਿਗੁਰੂ, ਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਗੁਰੂ ਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਆਓ ਜੀ ਸਿੰਘ ਪੰਜ ਆ ਜਾਓ।
ਜੀ ਜਾਓ ਨਾ, ਬੈਠੋ ਬੈਠੋ ਜੀ,
ਨਹੀਂ, ਇਸ਼ਨਾਨ ਨਹੀਂ ਕੀਤਾ। ਵਾਹਿਗੁਰੂ।
ਮੇਰੇ ਮਨ ਦੇ ਮਾਨ ਨਿਤਾਨ ਲੁੱਟਣ ਦੀ ਔਰ ਸੱਚੇ ਪਿਤਾ ਵਾਹਿਗੁਰੂ, ਆਪ ਜੀ ਦੇ ਹਜ਼ੂਰ ਅਰਦਾਸ ਬੇਨਤੀ ਸੱਚੇ ਪਾਤਸ਼ਾਹ ਜੀ, ਆਪ ਜੀ ਦੀ ਅਪਾਰ ਕਿਰਪਾ ਹੋ ਰਹੀ ਸੱਚੇ ਪਾਤਸ਼ਾਹ। ਆਪ ਜੀ ਨੇ ਆਪਣੀ ਸੇਵਾ ਆਪ ਲਈ ਹੈ ਸੱਚੇ ਪਾਤਸ਼ਾਹ। ਆਪ ਕਿਰਪਾ ਕਰੋ ਸੱਚੇ ਪਾਤਸ਼ਾਹ ਜੀ, ਸਭ ਸੰਗਤ ਨੂੰ ਸਭ ਤਰ੍ਹਾਂ ਦੀ ਬਖਸ਼ੋ ਸੱਚੇ ਪਾਤਸ਼ਾਹ ਜੀ, ਐਸੀ ਮਿਲਣੀ ਬਖਸ਼ੋ ਜਿਸ ਸੱਚੇ ਪਾਤਸ਼ਾਹ ਜੀ ਦੇ ਕਰਕੇ ਆਪ ਜੀ ਦਾ ਨਾਮ ਚਿਤਾਵੇ ਸੱਚੇ ਪਾਤਸ਼ਾਹ।
ਕੋਈ ਨਹੀਂ, ਉਧਰ ਮੇਰਾ ਮੁੰਡੇ ਨੂੰ ਛੱਡ ਕੇ ਜਾਣਾ ਬਾਬਾ ਜੀ।
ਵੇਖਣਾ ਵੇਖਣਾ ਬਣਾ ਕੀਤਾ ਨਹੀਂ ਲੱਗੀ ਹਾਂ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ,
ਵਾਹਿਗੁਰੂ,
ਸਤਨਾਮ
ਵਾਹਿਗੁਰੂ,
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।